ਜਦੋਂ ਕਿ ਅਨੇਕਾਂ ਦੋਸ਼ੀਆਂ ਨੇ ਸਿੱਖਾਂ ਦੇ ਘਰਾਂ ਦੀ ਪੁਸ਼ਤ ਪਨਾਹ ਕਰਕੇ, ਸਿੱਖਾਂ ਦੇ ਘਰਿਆਂ ਦਾ ਪੂਰਾ ਜਾਇਜ਼ਾ ਲੈ ਕੇ ਸਿੱਖਾਂ ਨੂੰ ਕੱਲੇ ਕੱਲਿਆਂ ਨੂੰ ਜਿਹੜਾ ਉਹਨਾਂ ਦੇ ਟਾਇਰ ਪਾਏ ਗਏ, ਗਲਾਂ ਦੇ ਵਿੱਚ ਬਲਦੇ ਟਾਇਰ, ਅੱਗਾਂ ਲਾਈਆਂ ਗਈਆਂ, ਉਹਨਾਂ ਨੂੰ ਜਿਉਂਦਿਆਂ ਸਾੜਿਆ ਗਿਆ। ਜੇ ਆਪਾਂ ਗੱਲ ਕਰੀਏ, ਸਰਕਾਰੀ ਅੰਕੜੇ ਤਾਂ ਬਹੁਤ ਘੱਟ ਦਿਖਾਉਂਦੇ ਆ। ਦੱਸਿਆ ਜਾ ਰਿਹਾ ਕਿ ਦਸ ਹਜ਼ਾਰ ਤੋਂ ਉੱਪਰ ਜਿਹੜਾ ਦਿੱਲੀ ਦੇ ਗਲੀਆਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਤਿੰਨ ਦਿਨ ਹੁੰਦਾ ਰਿਹਾ। ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਰਾਜੀਵ ਗਾਂਧੀ ਨੇ ਖੁੱਲ੍ਹ ਦੇ ਦਿੱਤੀ। ਤੁਹਾਨੂੰ ਪਤਾ ਕਿ ਪਹਿਲਾਂ ਰਾਜੀਵ ਗਾਂਧੀ ਦੀ ਮਾਂ ਇੰਦਰਾ ਗਾਂਧੀ ਨੇ ਜਿਹੜਾ ਦਰਬਾਰ ਸਾਹਿਬ ਤੇ ਅਤਿਆਚਾਰ ਕੀਤਾ, ਉਹਦੇ ਮਾਰਨ ਤੋਂ ਬਾਅਦ ਰਾਜੀਵ ਗਾਂਧੀ ਨੇ ਭੜਕ ਉੱਠਿਆ ਤੇ ਬਿਆਨ ਦਿੱਤਾ। ਜਦੋਂ ਸਿੱਖਾਂ ਦਾ ਕਹਿਰ ਹੋ ਰਿਹਾ ਸੀ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨਾਂ ਨੂੰ ਜਲਾਇਆ ਜਾ ਰਿਹਾ ਸੀ, ਜੇ ਕਿਸੇ ਪੱਤਰਕਾਰ ਨੇ ਪੁੱਛਿਆ ਕਿ ਕਿਸ ਤਰ੍ਹਾਂ ਹੋ ਰਿਹਾ, ਤੁਸੀਂ ਪ੍ਰਧਾਨ ਮੰਤਰੀ ਹੋ ਜਿਹੜਾ ਕਿ ਸਿੱਖ ਕੌਮ ਦਾ ਘਾਣ ਕਰ ਰਹੇ ਹੋ, ਤੇ ਉਹਨੇ ਕਿਹਾ ਸੀ ਕਿ ਜਦੋਂ ਵੱਡਾ ਕੋਈ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਆ। ਇਸ ਤਰ੍ਹਾਂ ਦਾ ਬਿਆਨ ਦੇ ਕੇ, ਉਹਨੇ ਇੱਕ ਭੜਕਾਊ ਬਿਆਨ ਦੇ ਕੇ ਹੋਰ ਵੀ ਜਿਹੜੇ ਸਿੱਖਾਂ ਦੇ ਜਿਹੜਾ ਜ਼ਖਮਾਂ ਤੇ ਆਪਾਂ ਕਹਿ ਲਈਏ ਕਿ ਲੂਣ ਛਿੜਕਿਆ ਤੇ ਤਿੰਨ ਦਿਨ ਲਗਾਤਾਰ ਸਿੱਖਾਂ ਦਾ ਜਿਹੜਾ ਕਤਲੇਆਮ ਹੁੰਦਾ ਰਿਹਾ। ਸਾਡੇ ਸਿੱਖ ਕਹਾਉਣ ਵਾਲੇ ਜਾਂ ਕੋਈ ਹੋਰ, ਕਿਸੇ ਦੀ ਹਿੰਮਤ ਨਹੀਂ ਪਈ, ਕਿਸੇ ਦੀ ਬਾਹ ਨਹੀਂ ਪਈ ਕਿ ਦੋ ਸ਼ਬਦ ਬੋਲ ਸਕਣ। ਅਜੇ ਤੱਕ ਚਾਲੀ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਕਿਤੇ ਕਾਂਗਰਸ ਦੇ ਕਿਸੇ ਵੀ ਇਹਨਾਂ ਦੇ ਖਾਨਦਾਨੀ ਪਰਿਵਾਰ ਦੇ ਵਿੱਚੋਂ ਕਿਸੇ ਨੇ ਮਾਫੀ ਨਹੀਂ ਮੰਗੀ। ਪਰ ਜੇਕਰ ਇੱਕ ਮੰਗਾਈ ਗਈ ਆ, ਉਹ ਵੀ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਸਿੱਖ ਸੀ, ਉਹਦੇ ਕੋਲੋਂ ਮਾਫੀ ਮੰਗਾਈ ਗਈ ਆ ਕਿ ਜਦੋਂ ਕਿ ਉਹ ਵਿੱਚ ਉਹਦਾ ਲੈਣਾ ਦੇਣਾ ਹੀ ਨਹੀਂ ਸੀ। ਜਦੋਂ ਕਿ ਇਹ ਗੱਲ ਸਾਰੀ ਆ ਸੋਨੀਆ ਗਾਂਧੀ ਆ, ਇਹਦੇ ਘਰ ਵਾਲਾ ਸੀ ਰਾਜੀਵ ਗਾਂਧੀ ਤੇ ਹੁਣ ਇਹਦਾ ਮੁੰਡਾ ਗਾ ਰਾਹੁਲ ਗਾਂਧੀ। ਬੇਸ਼ੱਕ ਚਲ ਆਪਾਂ ਕਹਿੰਦੇ ਆ ਕਿ ਇਹ ਛੋਟਾ ਬੱਚਾ ਸੀ, ਇਹਦਾ ਮਾਂ ਪਿਓ ਨੇ ਜੋ ਕੀਤਾ, ਪਰ ਸੋਨੀਆ ਗਾਂਧੀ ਵੀ ਅੱਜ ਉੱਥੇ ਬੈਠੀ ਆ। ਤੇ ਫਿਰ ਇਹਨਾਂ ਨੂੰ ਕੀ ਕੀਤਾ, ਜਿਹੜੇ ਸੱਜਣ ਕੁਮਾਰ ਨੇ, ਜਗਦੀਸ਼ ਟੈਟਲਰ ਆ ਜਾਂ ਹੋਰ ਨੇ ਬਹੁਤੇ ਸਾਰੇ ਜਿਹੜੇ ਅੱਜ ਵੱਡੇ ਵੱਡੇ ਕੁਰਸੀਆਂ ਦੇ ਨਿੱਘ ਮਾਣਿਆ ਮਾਣੀ ਬੈਠੇ ਨੇ, ਉਹਨਾਂ ਨੇ ਕਤਲੇਆਮ ਇੱਕ ਘੜੀ ਸਾਜ਼ਿਸ਼ ਤਹਿਤ ਪਹਿਲਾਂ ਸਿੱਖਾਂ ਨੂੰ ਨਿਹੱਥੇ ਕੀਤਾ ਗਿਆ, ਫਿਰ ਸਿੱਖਾਂ ਨੂੰ ਉਹਨਾਂ ਦੇ ਘਰਾਂ ਦੀ ਦੇਖ ਰੇਖ ਕੀਤੀ ਗਈ ਕਿ ਕਿੰਨੇ ਕਿੰਨੇ ਗਲੀਆਂ ਦੇ ਵਿੱਚ ਸਿੱਖ ਰਹਿੰਦੇ ਆ। ਫਿਰ ਉਹਨਾਂ ਦੇ ਵਿੱਚੋਂ ਫੜ ਫੜ ਕੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਗਈਆਂ, ਅੱਗਾਂ ਲਾਈਆਂ ਗਈਆਂ, ਉੱਤੇ ਗੱਡੀਆਂ ਚੜ੍ਹਾਈਆਂ ਗਈਆਂ, ਜਾਣੀ ਕਿ ਤਿੰਨ ਦਿਨ ਨੰਗਾ ਨਾਚ ਹੁੰਦਾ ਰਿਹਾ ਭਾਰਤ ਦੇ ਵਿੱਚ।
ਜਿਸ ਨੂੰ ਅਸੀਂ ਭਾਰਤ ਦੇਸ਼ ਕਹਿੰਦੇ ਆ ਕਹਿੰਦੇ ਆ ਹਿੰਦੂ ਦੇਸ਼, ਹਿੰਦੁਸਤਾਨ ਦੇਸ਼। ਇਸ ਦੇਸ਼ ਦੇ ਵਿੱਚ ਸਿੱਖਾਂ ਦੇ ਨਾਲ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਹੋ ਜਿਹਾ ਕੁਝ ਵਾਪਰਿਆ ਗਾ। ਪਰ ਹੁਣ ਚਾਲੀ ਸਾਲ ਬਾਅਦ ਸੱਜਣ ਕੁਮਾਰ ਨੂੰ ਦੁਬਾਰੇ ਜਿਹੜਾ ਇੱਕ ਦੋਸ਼ੀ ਠਹਿਰਾਇਆ ਗਿਆ, ਜਦੋਂ ਕਿ ਇਸ ਤੋਂ ਪਹਿਲਾਂ ਵੀ ਜਿਹੜੀ ਕਿ ਕਾਂਗਰਸੀ ਆਗੂ ਜਗਦੀਸ਼ ਟਾਈਟਲਰ ਦੀ ਇੱਕ ਵੀਡੀਓ ਜਿਹੜੀ ਆ ਉਹ ਵਾਇਰਲ ਹੋਈ ਸੀ। ਉਹਨੇ ਮੰਨਿਆ ਸੀ ਕਿ ਦੋ ਢਾਈ ਸਿੱਖ, ਦੋ ਦੋ ਤੋਂ ਢਾਈ ਸੌ ਸਿੱਖ ਉਹਨੇ ਆਪਣੇ ਹੱਥੀਂ ਮਾਰੇ ਤੇ ਮਰਵਾਏ ਨੇ, ਪਰ ਉਹ ਸਰੇਆਮ ਜਿਹੜੇ ਘੁੰਮਦੇ ਫਿਰਦੇ ਨੇ। ਹੋਰ ਅਤੇ ਅਨੇਕਾਂ ਜਿਹੜੇ ਕੋਈ ਬਚਨ ਕਰਕੇ ਆ, ਕੋਈ ਫਲਾਨਾ ਕਰਕੇ ਆ, ਕੋਈ ਧਮਕੇ ਕਰਕੇ ਆ, ਜਿਨ੍ਹਾਂ ਨੇ ਖੂਨ ਕੇ ਬਦਲੇ ਖੂਨ ਦੇ ਨਾਅਰੇ ਲਾਏ ਸੀ, ਅੱਜ ਉਹ ਉੱਚੇ ਜਿਹੜੇ ਆਪਾਂ ਕਹਿ ਦਈਏ ਕਿ ਪਦਵੀਆਂ ਮਾਣ ਰਹੇ ਨੇ। ਅੱਜ ਉਹ ਸਰੇਆਮ ਜਿਹੜਾ ਕਾ ਸਿੱਖਾਂ ਦਾ ਜਿਹੜਾ ਤਹਿਸ ਨਹਿਸ ਕਰਕੇ ਜਿਹੜੇ ਅੱਜ ਉਹ ਆਪਣੀ ਜ਼ਿੰਦਗੀ ਵਧੀਆ ਜੀ ਰਹੇ ਨੇ। ਪਰ ਜੇਕਰ ਅੱਜ ਚਾਲੀ ਸਾਲ ਤੱਕ ਸਿੱਖਾਂ ਨੂੰ ਨਿਆਂ ਮਿਲਿਆ ਸਿਰਫ ਇੱਕ ਸੱਜਣ ਕੁਮਾਰ। ਹੁਣ ਤੁਸੀਂ ਆਪ ਹੀ ਇਸ ਸੋਚ ਕੇ ਵੇਖੋ ਕਿ ਕਿੰਨੇ ਜਾਣੇ ਨੇ ਅੱਗਾਂ ਲਵਾਈਆਂ, ਕਿਹੜੇ ਕਿਹੜੇ ਅਫਸਰ ਸੀ, ਕਿਹੜੇ ਕਿਹੜੇ ਉਸ ਟਾਈਮ ਦੇ ਐਮ ਐਲ ਏ, ਐਮ ਪੀ ਜਾਂ ਹੋਰ ਵੱਡੇ ਅਹੁਦਿਆਂ ਤੇ ਬਿਰਾਜਮਾਨ ਸੀ, ਜਿਨ੍ਹਾਂ ਨੇ ਕਿ ਸਾਰਾ ਕਾਰਾ ਇਹ ਆਪਣੇ ਹੱਥੀਂ ਕਰਵਾਇਆ ਤੇ ਸਿੱਖਾਂ ਦੇ ਘਰਾਂ ਦੀਆਂ ਨਿਸ਼ਾਨਦੇਹੀਆਂ ਕਰਵਾਈਆਂ। ਜਿਸ ਕਰਕੇ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਇਹ ਸਿਰਫ ਇੱਕ ਇਕੱਲਾ ਦੇਸ਼ ਆ ਭਾਰਤ, ਜਿੱਥੇ ਕਿ ਵਿਧਵਾ ਕਲੋਨੀ ਬਣੀ ਹੋਈ ਆ ਦਿੱਲੀ ਦੇ ਵਿੱਚ, ਤੇ ਜਿਨ੍ਹਾਂ ਨੇ ਸਿੱਖਾਂ ਦਾ ਸਰੇਆਮ ਤਿੰਨ ਦਿਨ ਨੰਗਾ ਨਾਚ ਕਰਕੇ ਗੁੰਡੇ ਨੱਚਦੇ ਰਹੇ ਲਾਸ਼ਾਂ ਦੇ ਉੱਪਰ, ਅੱਗਾਂ ਲਾ ਲਾ ਕੇ ਭੰਗੜੇ ਪਾਉਂਦੇ ਰਹੇ, ਸ਼ਰਾਬਾਂ ਕਬਾਬਾਂ ਪੀਂਦੇ ਰਹੇ, ਪਰ ਸਿੱਖਾਂ ਦਾ ਕੌਣ ਸੀ? ਸਿੱਖਾਂ ਦਾ ਕੋਈ ਨਹੀਂ। ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੁੰਦਾ ਤਾਂ ਜਾ ਕੇ ਲੱਡੂ ਵੰਡੇ ਜਾਂਦੇ ਆ ਸਿੱਖ ਵਿਰੋਧੀਆਂ ਵੱਲੋਂ। ਸਿੱਖਾਂ ਦਾ ਉੱਥੇ ਕਿੰਨਾ ਕਤਲੇਆਮ ਹੋਇਆ, ਬੇਗੁਨਾਹ ਨੌਜਵਾਨ ਬੱਚੇ, ਬੁੱਢੀਆਂ, ਬਜ਼ੁਰਗ ਮਾਰੇ ਗਏ। ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ, ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਉਸ ਦੇ ਰੋਸ ਵਜੋਂ ਭਾਈ ਬੇਅੰਤ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੇ ਇੰਦਰਾ ਗਾਂਧੀ ਤੋਂ ਬਦਲਾ ਲਿੱਤਾ। ਜੂਨ ਉੱਨੀ ਸੌ ਚੁਰਾਸੀ, ਉਸ ਤੋਂ ਬਾਅਦ ਨਵੰਬਰ ਉੱਨੀ ਸੌ ਚੁਰਾਸੀ ਨੂੰ ਜਿਹੜਾ ਕਿ ਕਤਲੇਆਮ ਸ਼ੁਰੂ ਹੁੰਦਾ ਗਿਆ ਸਿੱਖਾਂ ਦਾ। ਇੱਥੇ ਨਹੀਂ ਬੱਸ ਨਹੀਂ, ਦੋ ਹਜ਼ਾਰ ਨੱਬੇ ਦੇ ਵਿੱਚ, ਉਨਾਨਵੇਂ ਨੱਬੇ ਦੇ ਵਿੱਚ ਮੁੱਖ ਮੰਤਰੀ ਬਣਦੇ ਆ ਫਿਰ ਕਾਂਗਰਸ ਦਾ ਜਿਹੜਾ ਆ ਕਿ ਮੁੱਖ ਮੰਤਰੀ ਬਣ ਜਾਂਦਾ ਹੈਗਾ ਬੇਅੰਤ ਸਿੰਘ, ਜਿਹਨੂੰ ਬੇਅੰਤਾ ਬੁੱਚੜ ਕਿਹਾ ਜਾਂਦਾ। ਸਾਡੀ ਲੀਡਰਸ਼ਿਪ ਜਿਹੜੀ ਆਪਾਂ ਕਹਿ ਦਈਏ ਕਿ ਅਕਾਲੀ ਦਲ ਅਤੇ ਕੁਝ ਹੋਰ ਧੜਿਆਂ ਨੇ ਜਿਹੜਾ ਵੋਟਾਂ ਦਾ ਬਾਈਕਾਟ ਕੀਤਾ, ਉਹਨਾਂ ਦਾ ਬਾਈਕਾਟ ਦਾ ਨੁਕਸਾਨ ਜਿਹੜਾ ਕਾ ਸਿੱਖ ਕੌਮ ਨੂੰ ਝੱਲਣਾ ਪਿਆ।